ਕੀ ਗੱਲ ਹੋ ਗਈ ਤੁਹਾਨੂੰ ਇੱਥੇ ਆਸ਼ਰਮ ਦੇ ਵਿੱਚ ਕਿਉਂ ਰਹਿਣਾ ਪੈ ਗਿਆ?
ਥੋੜ੍ਹਾ ਜਿਹਾ ਘਰੋਂ ਧੱਕਾ ਪੈ ਗਿਆ।
ਹੂੰ
ਮੇਰਾ ਬੇਟਾ ਗੁਜ਼ਰ ਗਿਆ।
ਹੂੰ ਹੂੰ
ਇੱਕ ਬੇਟਾ ਸੀਗਾ, ਇੱਕ ਬੇਟੀ ਮੇਰੀ ਜਲੰਧਰ ਵਿੱਚ ਹੈਗੀ।
ਹੂੰ
ਅਤੇ ਬੇਟਾ ਗੁਜ਼ਰਨ ਤੋਂ ਬਾਅਦ ਮੇਰੀ ਨੂੰਹ ਨੇ ਮੈਨੂੰ ਚੰਗਾ ਨਹੀਂ ਸਮਝਿਆ ਅਤੇ ਮੈਨੂੰ ਧੱਕਾ ਮਾਰ ਕੇ ਬਾਹਰ ਕੱਢ ਦਿੱਤਾ।
ਹੂੰ
ਮੈਨੂੰ ਮੈਂ ਕੰਪਲੇਟ ਲਿਖਾ ਦਿੱਤੇ, ਮੈਂ ਮੇਰੇ ਕੋਲ ਹਿੱਸਾ ਮੰਗਦੇ ਨੇ।
ਹੂੰ
ਮੈਂ ਕੋਈ ਹਿੱਸਾ ਨਹੀਂ ਮੰਗਿਆ, ਦੋ ਸਾਲ ਹੋ ਗਏ ਨੇ ਮੈਂ ਘਰੋਂ ਨਿਕਲਿਆ ਹੋਇਆ।
ਜਦੋਂ ਬੇਟਾ ਸੀਗਾ ਉਦੋਂ ਉਦੋਂ ਸਾਰਾ ਪਰਿਵਾਰ ਵਧੀਆ ਸੀਗਾ?
ਹਾਂ ਹਾਂ, ਸਾਰਾ ਕੁਝ ਠੀਕ, ਸਾਰਾ ਕੁਝ ਠੀਕ ਸੀਗਾ।
ਹੂੰ
ਬੇ- ਬੇਟਾ ਖਰਚਾ ਪਾਣੀ ਦਿੰਦਾ ਸੀਗਾ ਮੈਨੂੰ।
ਹੂੰ ਬੇਟ ਬੇਟਾ ਕੀ ਕੰਮ ਕਰਦਾ ਸੀਗਾ?
ਬੇਟਾ ਬੇਟਾ ਲਾਟਰੀ ਦਾ ਕੰਮ ਕਰਦਾ ਸੀਗਾ।
ਲਾਟਰੀ ਦੇ ਕੰਮ।
ਲਾਟਰੀ ਦੇ ਕੰਮ 'ਚ ਪਤਾ ਨਹੀਂ ਉਹਨੇ ਆਪਣੇ ਸ- ਸ- ਸਿਰ 'ਤੇ ਕੋਈ ਕਰਜ਼ਾ ਕੁਰਜ਼ਾ ਲਿਆ ਹੋਇਆ ਸੀਗਾ ਅਤੇ ਉਹਦੇ ਵਿੱਚ ਉਹਨੂੰ ਕੋਈ ਹਾਰਟ ਅਟੈਕ ਹੋ ਗਿਆ ਅਤੇ ਉਹ ਗੁਜ਼ਰ ਗਿਆ।
ਹੂੰ ਗੁਜ਼ਰ। ਤੁਸੀਂ ਇਲਾਕਾ ਨਿਵਾਸੀ ਮੁਹੱਲੇ ਵਾਲਿਆਂ ਨੇ ਗੱਲਬਾਤ ਨਹੀਂ ਕੀਤੀ ਕਿ ਘਰ ਤਾਂ ਮੇਰਾ ਇਹ?
ਆਪ ਬਥੇਰਾ ਕੀਤਾ। ਉਹ ਇਹ ਇਲਾਕਾ ਵਾਸੀ ਉਹਦਾ ਸਾਥ ਦਿੰਦੇ ਨੇ, ਨੂੰਹ ਦਾ ਸਾਥ ਦਿੰਦੇ ਨੇ।
ਹੂੰ
ਉਹ ਕਹਿੰਦਾ ਤੂੰ ਗਲਤ ਹੈਗਾ। ਬਸ ਉਸ ਤੋਂ ਬਾਅਦ ਮੈਂ ਘਰ ਛੱਡ ਕੇ ਆ ਗਿਆ। ਮੈਂ ਰੋਡ 'ਤੇ ਪਿਆ ਸੀ, ਟਿੱਬਾ ਰੋਡ 'ਤੇ। ਅਰੁਣ ਬਾਬੂ ਜੀ ਮੇਰੇ ਕੋਲ ਪਹੁੰਚੇ, ਕਹਿੰਦੇ ਬਾਬਾ ਜੀ ਤੁਹਾਡਾ ਅਹ, ਇੱਥੇ ਬਹਿੰਦੇ ਖਲੋਂਦੇ ਤੁਹਾਡਾ ਕੋਈ ਘਰ ਬਾਰ ਨਹੀਂ ਹੈਗਾ? ਮੈਂ ਮੈਂ ਮੇਰਾ ਸਾਰਾ ਕੁਛ ਸਾਰਾ ਕੁਛ ਹੈਗਾ ਤੋ ਪਰ ਮੈਂ ਸਭ ਕੁਛ ਛੱਡ ਕੇ ਆ ਗਿਆ ਹਾਂ।
ਹੂੰ ਜੇਕਰ ਬੱਚੇ ਆਪਣੇ ਮਾਪਿਆਂ ਨੂੰ ਸਾਂਭਣ ਤਾਂ ਬੇਸਹਾਰਾ ਨਾ ਹੋਣ, ਆਸ਼ਰਮ ਬਣਨ ਹੀ ਨਾ। ਅੱਜ ਅਸੀਂ ਤੁਹਾਡੇ ਕੋਲ ਇੱਕ ਨਵੀਂ ਸਟੋਰੀ ਲੈ ਕੇ ਆਏ ਹਾਂ, ਜਿਸ ਦੇ ਵਿੱਚ ਸਾਰੀ ਜ਼ਿੰਦਗੀ ਪਿਓ ਆਪਣੇ ਬੱਚਿਆਂ ਨੂੰ ਪਾਲਦਾ, ਪਲੋਸਦਾ, ਪੜ੍ਹਾਉਂਦਾ, ਲਿਖਾਉਂਦਾ, ਪਰ ਜਦੋਂ ਬੱਚੇ ਜਵਾਨ ਹੋ ਜਾਂਦੇ ਨੇ ਤਾਂ ਉਸ ਪਿਓ ਨੂੰ ਘਰੋਂ ਕੱਢ ਦਿੱਤਾ ਜਾਂਦਾ। ਸਾਡੇ ਨਾਲ ਨੇ ਕੁਝ ਬਜ਼ੁਰਗ, ਅਸੀਂ ਇੱਕ ਆਸ਼ਰਮ ਦੇ ਵਿੱਚ ਬੈਠੇ ਹਾਂ, ਬੇਸਹਾਰਾ ਆਸ਼ਰਮ ਦਾ ਨਾਮ ਆ। ਬਜ਼ੁਰਗ ਸਾਡੇ ਨਾਲ ਨੇ। ਅ, ਬਜ਼ੁਰਗ ਜੀ, ਅ, ਸਤਿ ਸ਼੍ਰੀ ਅਕਾਲ ਜੀ।
ਕੇਵਲ ਕੇਵਲ ਕ੍ਰਿਸ਼ਨ।
ਕੀ ਨਾਮ ਹੈ ਜੀ ਤੁਹਾਡਾ?
ਕੇਵਲ ਕ੍ਰਿਸ਼ਨ।
ਕੇਵਲ ਕ੍ਰਿਸ਼ਨ ਨਾਮ ਹੈ।
ਹੂੰ।
ਅ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਆ ਤਾਜਪੁਰ ਟਿੱਬਾ ਰੋਡ।
ਟਿੱਬਾ ਰੋਡ।
ਹੂੰ।
ਇਹ ਕੀ ਗੱਲ ਹੋ ਗਈ ਤੁਹਾਨੂੰ ਇੱਥੇ ਆਸ਼ਰਮ ਦੇ ਵਿੱਚ ਕਿਉਂ ਰਹਿਣਾ ਪੈ ਗਿਆ?
ਆਸ਼ਰਮ 'ਚ ਮੈਨੂੰ ਥੋੜ੍ਹਾ ਜਿਹਾ ਘਰੋਂ ਧੱਕਾ ਪੈ ਗਿਆ।
ਹੂੰ
ਮੇਰਾ ਬੇਟਾ ਗੁਜ਼ਰ ਗਿਆ।
ਹੂੰ ਹੂੰ
ਇੱਕ ਬੇਟਾ ਸੀਗਾ, ਇੱਕ ਬੇਟੀ ਮੇਰੀ ਜਲੰਧਰ ਵਿੱਚ ਹੈਗੀ।
ਹੂੰ
ਅਤੇ ਬੇਟਾ ਗੁਜ਼ਰਨ ਤੋਂ ਬਾਅਦ ਮੇਰੀ ਨੂੰਹ ਨੇ ਮੈਨੂੰ ਚੰਗਾ ਨਹੀਂ ਸਮਝਿਆ ਅਤੇ ਮੈਨੂੰ ਧੱਕਾ ਮਾਰ ਕੇ ਬਾਹਰ ਕੱਢ ਦਿੱਤਾ।
ਹੂੰ
ਮੈਨੂੰ ਮੈਂ ਕੰਪਲੇਟ ਲਿਖਾ ਦਿੱਤੇ, ਮੈਂ ਮੇਰੇ ਕੋਲ ਹਿੱਸਾ ਮੰਗਦੇ ਨੇ।
ਹੂੰ
ਮੈਂ ਕੋਈ ਹਿੱਸਾ ਨਹੀਂ ਮੰਗਿਆ, ਦੋ ਸਾਲ ਹੋ ਗਏ ਨੇ ਮੈਂ ਘਰੋਂ ਨਿਕਲਿਆ ਹੋਇਆ।
ਹੂੰ
ਮੈਂ ਅੱਜ ਤੱਕ ਕੋਈ ਕੰਪਲੇਂਟ ਨਹੀਂ ਕੀਤੀ, ਮੈਨੂੰ ਮੈਨੂੰ ਹਿੱਸਾ ਦੇ ਦਿਓ।
ਹੂੰ
ਤੇ ਉਹਨੇ ਕੰਪਲੇਂਟ ਥਾਣੇ 'ਚ ਲਿਖਾਈ ਹੋਈ ਹੈ।
ਜਦੋਂ ਬੇਟਾ ਸੀਗਾ ਉਦੋਂ ਉਦੋਂ ਸਾਰਾ ਪਰਿਵਾਰ ਵਧੀਆ ਸੀਗਾ?
ਹਾਂ ਹਾਂ, ਸਾਰਾ ਕੁਝ ਠੀਕ, ਸਾਰਾ ਕੁਝ ਠੀਕ ਸੀਗਾ।
ਹੂੰ
ਬੇ- ਬੇਟਾ ਖਰਚਾ ਪਾਣੀ ਦਿੰਦਾ ਸੀਗਾ ਮੈਨੂੰ।
ਹੂੰ ਬੇਟ ਬੇਟਾ ਕੀ ਕੰਮ ਕਰਦਾ ਸੀਗਾ?
ਬੇਟਾ ਬੇਟਾ ਲਾਟਰੀ ਦਾ ਕੰਮ ਕਰਦਾ ਸੀਗਾ।
ਲਾਟ ਦੇ ਕੰਮ।
ਲਾਟਰੀ ਦੇ ਕੰਮ 'ਚ ਪਤਾ ਨਹੀਂ ਉਹਨੇ ਆਪਣੇ ਸ- ਸ- ਸਿਰ 'ਤੇ ਕੋਈ ਕਰਜ਼ਾ ਕੁਰਜ਼ਾ ਲਿਆ ਹੋਇਆ ਸੀਗਾ ਅਤੇ ਉਹਦੇ ਵਿੱਚ ਉਹਨੂੰ ਕੋਈ ਹਾਰਟ ਅਟੈਕ ਹੋ ਗਿਆ ਅਤੇ ਉਹ ਗੁਜ਼ਰ ਗਿਆ।
ਹੂੰ ਗੁਜ਼ਰ ਗਿਆ।
ਹਾਂ, ਉਸ ਤੋਂ ਬਾਅਦ ਛੇ ਮਹੀਨੇ ਬਾਅਦ ਨੂੰਹ ਨੂੰਹ ਦਾ ਤੇਵਰ ਬਦਲ ਗਿਆ
ਹਾਂ। ਹੂੰ
ਅਤੇ ਮੈਨੂੰ ਚੰਗਾ ਨਹੀਂ ਸਮਝਿਆ ਅਤੇ ਮੈਂ ਗੁੱਸਾ ਖਾ ਕੇ ਮੈਂ ਘਰੋਂ ਨਿਕਲ ਆਇਆ।
ਹੂੰ ਹੂੰ ਤੁਸੀਂ ਅ, ਇਲਾਕਾ ਨਿਵਾਸੀ ਮੁਹੱਲੇ ਵਾਲਿਆਂ ਨੇ ਗੱਲਬਾਤ ਨਹੀਂ ਕੀਤੀ ਕਿ ਘਰ ਤਾਂ ਮੇਰਾ ਇਹ?
ਆਪਣੇ ਬਥੇਰਾ ਕੀਤਾ, ਉਹ ਇਹ ਇਲਾਕਾ ਵਾਸੀ ਉਹਦਾ ਸਾਥ ਦਿੰਦੇ ਨੇ, ਨੂੰਹ ਦਾ ਸਾਥ ਦਿੰਦੇ ਨੇ।
ਹੂੰ
ਉਹ ਕਹਿੰਦਾ ਤੂੰ ਗਲਤ ਹੈਗਾ ਵਾ।
ਹੂੰ
ਮੈਂ ਤਾਂ ਥੋੜ੍ਹੀ ਖਾ ਪੀ ਲੈਂਦਾ ਹੈਗਾ। ਮੈਂ ਕਹਿੰਦਾ ਤੂੰ ਖਾ- ਖਾ ਪੀ ਕੇ ਗਲਤ ਹੈਗਾ।
ਹੂੰ
ਬਸ ਮੈਂ ਜਿਹੜੀ ਗੱਲ ਕਰਾਂਗਾ ਸਹੀ ਕਰਾਂਗਾ।
ਹੂੰ
ਬਸ ਉਸ ਤੋਂ ਬਾਅਦ ਮੈਂ ਘਰ ਛੱਡ ਕੇ ਆ ਗਿਆ। ਮੈਂ ਰੋਡ 'ਤੇ ਪਿਆ ਸੀ, ਟਿੱਬਾ ਰੋਡ 'ਤੇ। ਅਰੁਣ ਬਾਬੂ ਜੀ ਮੇਰੇ ਕੋਲ ਪਹੁੰਚੇ, ਕਹਿੰਦੇ ਬਾਬਾ ਜੀ ਤੁਹਾਡਾ ਅਹ, ਇੱਥੇ ਬਹਿੰਦੇ ਖਲੋਂਦੇ ਤੁਹਾਡਾ ਕੋਈ ਘਰ ਬਾਰ ਨਹੀਂ ਹੈਗਾ? ਮੈਂ ਮੈਂ ਮੇਰਾ ਸਾਰਾ ਕੁਛ ਸਾਰਾ ਕੁਛ ਹੈਗਾ ਤੋ ਪਰ ਮੈਂ ਸਭ ਕੁਛ ਛੱਡ ਕੇ ਆ ਗਿਆ ਹਾਂ।
ਹੂੰ ਹੂੰ
ਇਹ ਕਹਿੰਦੇ ਮੈਂ ਅ, ਤੁਹਾਨੂੰ ਕਿਸੇ ਚੰਗੀ ਜਗ੍ਹਾ ਲੈ ਚੱਲਾਂ, ਮੈਂ ਰੋਟੀ ਪਾਣੀ ਮਿਲੂਗੀ?
ਹੂੰ ਹੂੰ
ਕਹਿੰਦੇ ਸਭ ਕੁਛ ਮਿਲੂਗਾ।
ਹੂੰ ਤੁਹਾਡਾ ਘਰ ਹੈ ਜਿਹੜਾ, ਉਹ ਤੁਹਾਡੇ ਨਾਮ ਤੇ, ਕਿਹਦੇ ਨਾਮ ਤੇ ਉਹ?
ਮੇਰੇ ਨਾਮ 'ਤੇ ਵੇ ਐਗਰੀਮੈਂਟ ਹੈ, ਰਜਿਸਟਰੀ ਨਹੀਂ ਹੈਗੀ, ਐਗਰੀਮੈਂਟ ਹੈ।
ਹੂੰ ਹੂੰ
ਤੀਹ ਤੀਹ ਪੈਂਤੀ ਸਾਲ ਪ- ਪ- ਪਹਿਲੇ ਦਾ ਖਰੀਦਿਆ ਹੋਇਆ ਵਾ ਪਲਾਟ ਔਰ ਬਣਾਇਆ, ਮੈਂ ਆਪਣੀ ਮਿਹਨਤ ਕਰਕੇ ਬਣਾਇਆ ਹੈਗਾ ਵਾ।
ਹੂੰ
ਰਕਸ਼ੇ ਚਲਾਏ, ਛੋਲੇ ਭਟੂਰੇ ਲਾਏ, ਰੇਹੜੀਆਂ ਲਾਈਆਂ, ਮੈਂ ਗੋਲ ਗੱਪੇ ਵੇਚੇ।
ਹੂੰ ਹੂੰ
ਮੈਂ ਆਪਣੀ ਮਿਹਨਤ ਕਰਕੇ ਆਪਣਾ ਪ- ਮਕਾਨ ਬਣਾਇਆ।
ਹੂੰ
ਕੁੜੀ ਦਾ ਵਿਆਹ ਕੀਤਾ, ਮੁੰਡੇ ਦਾ ਵਿਆਹ ਕੀਤਾ।
ਹੂੰ
ਮੁੰਡੇ ਦਾ ਵਿਆਹ ਤੋਂ ਦੋ ਸਾਲ ਬਾਅਦ ਉਹ ਲਾਟਰੀ ਦਾ ਕੰਮ ਕਰਨ ਲੱਗ ਗਿਆ। ਪਹਿਲੇ ਉਹ ਕਰਦਾ ਸੀਗਾ ਓਵਰਲਾਕ ਦਾ ਕੰਮ ਫੈ ਫੈਕਟਰੀ ਵਿੱਚ।
ਹੂੰ ਹੂੰ
ਉਹ ਉੱਥੋਂ ਤਿੰਨ ਚਾਰ ਮਹੀਨੇ ਦਾ ਕ- ਜਾਂ ਛੇ ਮਹੀਨੇ ਦਾ ਕੰਮ ਹੁੰਦਾ, ਛੇ ਮਹੀਨੇ ਵਿਹਲਾ ਰਹਿੰਦਾ ਸੀਗਾ ਅਤੇ ਲਾਟਰੀ ਦਾ ਕੰਮ ਉਹ
ਨਾਲ ਕਰਨ ਲੱਗਿਆ।
ਉਹ ਓਵਰਲਾਕ ਦਾ ਕੰਮ ਉਹਦਾ ਬੰਦ ਹੋ ਗਿਆ ਅਤੇ ਮੈਂ ਮੈਨੂੰ ਕਹਿ ਛੇ ਮਹੀਨੇ ਵੇ- ਵਿਹਲਾ ਰਿਹਾ ਅਤੇ ਮੈਨੂੰ ਕਹਿੰਦਾ ਡੈਡੀ ਮ, ਮੈਨੂੰ ਆਹ ਕੰਮ ਲਾਟਰੀ ਦਾ ਕੰਮ ਮਿਲਦਾ, ਕਰ ਲਵਾਂ?
ਹੂੰ ਹੂੰ
ਮੈਂ ਦੇਖ ਲੈ ਪੁੱਤਰ, ਜਿਵੇਂ ਹੁੰਦਾ ਉਹ ਕਰ ਲੈ।
ਹੂੰ
ਉਹ ਲਾਟਰੀ ਦੇ ਕੰਮ 'ਚ ਇੱਦਾਂ ਪ- ਪਿਆ, ਉਸ ਤੋਂ ਬਾਅਦ ਓਵਰਲਾਕ ਵਾਲੇ ਪਾਸੇ ਗਿਆ ਹੀ ਨਹੀਂ ਹੈਗਾ।
ਹੂੰ
ਤੇ ਉਸ ਤੋਂ ਬਾਅਦ ਲਾਟਰੀ ਦਾ ਹੀ ਕੰਮ ਕਰਦਾ ਰਿਹਾ, ਉਹ ਕਰਜ਼ਾ ਹੀ ਕਰਜ਼ਾ ਸਿਰ 'ਤੇ ਚੜ੍ਹਾਉਂਦਾ ਰਿਹਾ।
ਹੂੰ
ਉਹ ਉਹ ਤਿੰਨ ਤਿੰਨ ਹਜ਼ਾਰ ਰੁਪਈਆ ਦਿੰਦੇ ਨੇ ਫਰਨੈਚਰ ਵਾਲੇ ਪੱਚੀ ਸੌ ਰੁਪਈਆ ਦਿੰਦੇ ਨੇ, ਉਹ ਵਾਪਸੀ ਤਿੰਨ ਹਜ਼ਾਰ ਰੁਪਈਆ ਲੈਂਦੇ ਨੇ।
ਹੂੰ। ਹੂੰ।
ਉਹ ਉਹ- ਉਹਨਾਂ ਕੋਲ ਕਰਜ਼ਾ ਲੈ ਲੈ ਕੇ ਖਾਂਦੇ ਰਹੇ, ਖਾਂਦੇ ਰਹੇ, ਖਾਂਦੇ ਰਹੇ, ਪਤਾ ਨਹੀਂ ਕਿੰਨਾ ਕਰਜ਼ਾ ਸਿਰ 'ਤੇ ਚੜ੍ਹਾ ਲਿਆ। ਤੇ ਮੇਰੇ ਸਿਰ 'ਤੇ ਮੈਂ ਨਹੀਂ ਲਿਆ, ਮੈਂ ਨਹੀਂ ਕੋਈ ਸਾਈਨ ਕੀਤੇ ਕਿਸੇ ਦੇ ਕਾਗਜ਼ 'ਤੇ, ਮੈਂ ਨਹੀਂ ਕਰਜ਼ਾ ਲਿਆ ਹੈਗਾ, ਉਹ ਉਹਨੇ ਹੀ ਲਿਆ। ਉਸ ਤੋਂ ਬਾਅਦ ਉਹ ਗੁਜ਼ਰ ਗਿਆ। ਉਹ ਫਰੈਕਚਰ ਵਾਲੇ ਆਏ ਨਹੀਂ, ਉਹਨਾਂ ਨੂੰ ਡਰ ਪੈ ਗਿਆ ਬਈ ਅ- ਅਸੀਂ ਫਸ ਜਾਵਾਂਗੇ।
ਹੂੰ।
ਉਹਨਾਂ ਨੇ ਨਾ ਕੋਈ ਪੈਸਾ ਮੰਗਿਆ ਨਾ ਕੁਛ।
ਅੱਛਾ, ਬੇਟੀ ਬੇਟੀ ਨਾਲ ਤੁਹਾਡੀ ਗੱਲਬਾਤ ਨਹੀਂ ਹੁੰਦੀ ਫੋਨ 'ਤੇ ਜਾਂ ਹੁੰਦੀ?
ਹਾਂ, ਹੁੰਦੀ ਹੈ।
ਹੁਣ ਉਹਨੇ ਕਿਹਾ ਨਹੀਂ ਪਾਪਾ ਤੁਸੀਂ ਆਪਣੇ ਘਰੇ ਆ ਜਾਓ ਜਾਂ ਮੈਂ ਤੁਹਾਨੂੰ ਲੈ ਜਾਂਦੀ ਹਾਂ?
ਹਾਂ, ਅੱਜ ਹੀ ਮੈਂ ਜਾਣਾ ਸੀਗਾ, ਥੋੜ੍ਹਾ ਲੇਟ ਹੋ ਗਿਆ ਮੈਂ, ਥੋੜ੍ਹੇ ਜਿਹੇ ਪੈਸੇ ਨਹੀਂ ਸੀ ਮੇਰੇ ਜੇਬ 'ਚ, ਬੈਂਕ ਗਿਆ ਸੀਗਾ, ਬੈਂਕ ਜਾ ਕੇ ਪੈਸੇ ਲੈ ਕੇ ਆਇਆ ਵਾਂ ਅਤੇ ਕੱਲ੍ਹ ਕੱਲ੍ਹ ਨੂੰ ਮੈਂ ਜਾਵਾਂਗਾ ਬੇਟੀ ਕੋਲ।
ਹੂੰ। ਹੂੰ। ਬੇਟੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ?
ਹਾਂ, ਬੇਟੀ ਨਾਲ ਗੱਲਬਾਤ।
ਉਹਨੇ ਕਿਹਾ ਨਹੀਂ ਵੀ ਘਰੇ ਆ ਜਾਓ ਤੁਸੀਂ ਜਾਂ ਮੈਂ?
ਨਹੀਂ, ਮੈਂ ਬੇਟੀ ਦਾ ਸਸੁਰਾਲ ਵਿੱਚ ਜਾ ਕੇ ਮੈਂ ਮੈਂ ਇੱਦਾਂ ਦੇ ਹਾਲਾਤ ਵਿੱਚ ਨਹੀਂ ਜਾਣਾ ਚਾਹੁੰਦਾ ਹੈਗਾ
ਹੂੰ।
ਬਈ ਉਹਦੇ ਸਸੁਰਾਲ ਵਾਲੇ ਕੀ ਕਹਿਣਗੇ, ਜਾਂ ਨੂੰਹ ਨੇ ਘ- ਘਰੋਂ ਕੱਢ ਦਿੱਤਾ, ਇਹੋ ਹੀ ਕਹਿਣਗੇ।
ਹੂੰ। ਹੂੰ। ਹੂੰ।
ਅਤੇ ਮੈਂ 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 ਨਹੀਂ ਜਾਣਾ ਚਾਹੁੰਦਾ। ਘ- ਜਾਵਾਂਗਾ, ਮ- ਮਨ ਬਣਾਇਆ ਅੱਜ ਜਾਣ ਦਾ, ਮੈਂ ਮਨ ਬਣਾਇਆ ਸੀ, ਮੈਂ ਕੱਲ੍ਹ ਜਾਵਾਂਗਾ।
ਅੱਛਾ, ਤੁਸੀਂ ਬਾਹਰ ਘੁੰਮਣ ਬੇਟੇ ਨੂੰ ਮਿਲਣਾ ਹੋਵੇ ਮਿਲ ਆਉਂਦੇ ਹੁੰਦੇ ਹੋ, ਦੁਬਾਰਾ ਫਿਰ ਇੱਥੇ ਆ ਜਾਂਦੇ ਹੋ? ਮਿਲ ਮਿਲ ਮ- ਰਿਸ਼ਤੇਦਾਰ ਵਗੈਰਾ ਨੂੰ ਮਿਲ ਕੇ, ਕੁੜੀ ਨੂੰ ਮਿਲ ਕੇ ਇੱਥੇ ਫਿਰ ਦੁਬਾਰਾ ਆ ਜਾਂਦੇ ਹੋ?
ਨਹੀਂ, ਮੈਂ ਡੇਢ ਸਾਲ ਇੱਥੇ ਰਿਹਾ ਮੈਂ ਇਹਨਾਂ ਦੇ ਕੋਲ।
ਹੂੰ।
ਡੇਢ ਸਾਲ ਮੈਂ ਰਸੋਈ ਦਾ ਕੰਮ ਸਾਰਾ ਕੀਤਾ ਹੈਗਾ, ਸਾਰੇ ਇਹਨਾਂ ਬਜ਼ੁਰਗਾਂ ਦੀ ਸੇਵਾ।
ਹੂੰ। ਨਹੀਂ, ਜਿਵੇਂ ਜਿਵੇਂ ਤੁਸੀਂ ਕਿਹਾ ਵੀ ਮੈਂ ਬੇਟੇ ਨੂੰ ਮਿਲਣ ਜਾਣਾ ਸੀਗਾ, ਮਿਲ ਕੇ ਦੁਬਾਰਾ ਫਿਰ ਇੱਥੇ ਆ ਜਾਂਦੇ ਹੋ?
ਹਾਂ ਹਾਂ, ਇਹ ਸਵੇ ਕੱਲ੍ਹ ਸਵੇਰੇ ਜਾਵਾਂਗਾ, ਕੱਲ੍ਹ ਸ਼ਾਮ ਨੂੰ ਵਾਪਸ ਆ ਜਾਵਾਂਗਾ, ਇੱਥੇ ਹੀ ਰਵਾਂਗਾ।
ਹੂੰ। ਅੱਗੇ ਵੀ ਮਿਲਣ ਜਾਂਦੇ ਹੁੰਦੇ ਹੋ?
ਨਹੀਂ, ਅੱਗੇ ਨਹੀਂ ਗਏ ਮੈਂ, ਜਦੋਂ ਦਾ ਘਰੋਂ ਨਿਕਲਿਆ ਵਾਂ ਮੈਂ ਨਹੀਂ ਗਿਆ ਮਿਲਣ।
ਅੱਜ ਜਾਣਾ?
ਡੇਢ ਸਾਲ, ਹਾਂ, ਕੱਲ੍ਹ ਜਾਵਾਂਗਾ।
ਕੱਲ੍ਹ ਜਾਣਾ?
ਹੂੰ।
ਕੱਲ੍ਹ ਪਹਿਲੀ ਵਾਰ ਮਿਲਣ ਜਾ ਰਹੇ ਹੋ?
ਹਾਂ, ਪਹਿਲੀ ਵਾਰੀ, ਡੇਢ ਸਾਲ ਹੋ ਗਿਆ ਮੈਨੂੰ।
ਹੂੰ। ਖੁਸ਼ੀ ਹੋਊਗੀ ਮਿਲ ਕੇ ਬੇਟੀ ਨੂੰ?
ਬਸ ਇੰਨਾ ਹੀ ਕਰ ਦੋ, ਬਸ। ਪਰ ਮੈਂ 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 ਥੋੜ੍ਹਾ ਪਰੇਸ਼ਾਨ ਹਾਂ, ਬਸ ਇੱਥੇ ਹੀ ਬਸ ਕਰ ਦੋ। ਮ- ਮਨ ਮੇਰਾ ਮਨ ਮੇਰਾ ਭਰਿਆ ਪਿਆ।
ਸੋ ਇਹ ਕਹਾਣੀ ਘਰ ਘਰ ਦੀ ਹੈ। ਪਰਿਵਾਰ, ਹਰੇਕ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੇ ਕੁਛ ਨਾ ਕੁਛ ਸਟੋਰੀਆਂ ਹੁੰਦੀਆਂ ਨੇ, ਕਹਾਣੀਆਂ ਹੁੰਦੀਆਂ ਨੇ।